ਗੱਲਬਾਤ ਬਸ ਅਸੀਂ ਦੁਕਾਨੋਂ ਆਏ ਸੀ, ਬਸ ਮੂੰਗਫਲੀ ਮਾਫਲੀ ਖਾਂਦੇ ਪਏ ਸੀ ਤੇ ਮੈਂ ਕਿਹਾ ਚਲੋ ਹੁਣ ਤੁਸੀਂ ਰੋਟੀ ਖਾਓ, ਮੈਂ ਆਪਦੇ ਘਰੇ ਚਲੇ ਗਿਆ ਸੀ। ਇਹ ਰੋਟੀ ਖਾ ਕੇ ਚਲੇ ਗਿਆ ਮਤਲਬ ਬਾਜ਼ਾਰ 'ਚ ਸੈਰ ਸੂਰ ਕਰਨ ਪਤਾ ਨਹੀਂ, ਤੇ ਕੁੜੀਆਂ ਕਹਿੰਦੀਆਂ ਸਾਨੂੰ ਵੀ ਨਹੀਂ ਪਤਾ ਦੱਸ ਕੇ ਕਦੋਂ ਗਿਆ ਹੈ, ਵੀ ਅਸੀਂ ਨਾ ਜਾਣ ਨਹੀਂ ਦਿੰਦੇ। ਤੇ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਮਤਲਬ ਤੇਰਾ ਭਰਾ ਕਿੱਥੇ ਆ? ਮੈਂ ਕਿਹਾ ਉਹ ਤਾਂ ਘਰੇ ਆ। ਤੇ ਕਹਿੰਦਾ ਨਹੀਂ, ਤੇਰੇ ਭਰਾ ਵਰਗਾ ਆ ਹੀ ਗਿਆ, ਉਹਦਾ ਐਕਸੀਡੈਂਟ ਹੋਇਆ, ਖੂਨ ਬਹੁਤ ਡੁੱਲਿਆ। ਮੈਂ ਕਿਹਾ ਨਹੀਂ, ਮੈਂ ਕਿਹਾ ਉਹ ਘਰੇ ਹੀ ਆ। ਮੈਂ ਇਹਨੇ ਫੋਨ ਲਾਤਾ ਤੇ ਕੁੜੀਆਂ ਕਹਿੰਦੀ ਉਹ ਤਾਂ ਬਾਜ਼ਾਰ ਗਿਆ ਹੋਇਆ ਸੈਰ ਕਰਨ। ਤੇ ਮੈਂ ਫਿਰ ਭੱਜਾ ਉਸੇ ਟਾਈਮ ਹੀ, ਮੈਂ ਕਿਹਾ ਲੈ ਵੀ ਉਹੀ ਲੱਗਦਾ ਜਿਹੜਾ ਕੱਪੜਾ ਵਾਲਾ ਦੱਸਦਾ ਪਿਆ ਸੀ ਐਕਸੀਡੈਂਟ ਹੋਇਆ।
ਇਹ ਕੀ ਕੰਮ ਕਰਦੇ ਸੀ ਜੀ ਇਹ?
ਇਹ ਕੱਪੜਿਆਂ ਦਾ ਕੰਮ ਕਰਦੇ ਸੀ, ਮਿੱਟੀ ਦੇ ਭਾਂਡੇ ਦਾ ਵੀ ਕਰਦੇ ਸੀ ਵਿੱਚ।
ਠੀਕ ਹਾਂਜੀ ਮੈਮ।
ਹਾਂਜੀ।
ਸਾਡੇ ਕੋਲ ਅੱਜ ਤਾਰਾ ਚੰਦ, ਜਿਹੜੇ ਕਿ 55 ਸਾਲ ਦੇ ਨੇ, ਮੇਲ, ਇਹਨਾਂ ਦੀ ਬੋਡੀ ਆਈ ਸੀ 8:20 ਤੇ। ਬੋਡੀ ਜਾਂ ਕਿਹਾ ਜਾਵੇ ਤਾਰਾ ਚੰਦ ਆਲਰੇਡੀ ਹੀ ਐਕਸਪਾਇਰਡ ਸੀ। ਜਿੱਦਾਂ ਦੀ ਕੰਡੀਸ਼ਨ ਸੀ, ਉਸ ਦੇ ਅਕੋਰਡਿੰਗ ਉਹਨਾਂ ਦੇ ਨੱਕ 'ਚੋਂ, ਕੰਨ 'ਚੋਂ ਤੇ ਮੂੰਹ 'ਚੋਂ ਕਾਫੀ ਬਲੀਡ ਹੋ ਰਹੀ ਸੀ। ਇਸ ਤੋਂ ਇਲਾਵਾ ਸਿਰ 'ਤੇ ਵੀ ਸੱਟ ਦਾ ਨਿਸ਼ਾਨ ਸੀ। ਬਾਕੀ ਅਸੀਂ ਬੋਡੀ ਹੈਂਡਓਵਰ ਕਰ ਦਿੱਤੀ ਹੈ ਪੁਲਿਸ ਡਿਪਾਰਟਮੈਂਟ ਨੂੰ, ਰੈਸਟ ਉਹ ਦੇਖਣਗੇ ਕਿ ਕਿੱਦਾਂ ਦੀ ਅੱਗੇ ਕਾਰਵਾਈ ਹੋਏਗੀ।
ਹਾਂਜੀ ਸਰ, ਇੱਕ ਡੈੱਡ ਬੋਡੀ ਆਈ ਹੈਗੀ ਹਸਪੀਟਲ ਵਿੱਚ, ਕੀ ਮਾਮਲਾ ਸੀ ਜੀ?
ਮੈਂ ਡਿਊਟੀ ਅਫਸਰ ਹਾਜ਼ਰ ਥਾਣਾ ਸੀਗਾ ਅਤੇ ਆਪਣੇ ਇੱਕ ਚਿੱਟ ਮਸੂਲ ਹੋਈ ਸੀ ਸਿਵਲ ਹਸਪਤਾਲ ਤੋਂ ਵੀ ਆਪਣੇ ਰਸਤੇ 'ਚ ਕੋਈ ਬੰਦਾ ਡਿੱਗਾ ਪਿਆ ਵਾ, ਅਤੇ ਉਹ ਆਣ ਕੇ ਆਪਣੇ ਕੋਈ ਰਾਹਗੀਰ ਨੇ ਉਹਨੂੰ ਇੱਥੇ ਸਿਵਲ ਹਸਪਤਾਲ ਪਹੁੰਚਾਇਆ ਅਤੇ ਉਹਦਾ ਪਤਾ ਲੱਗਾ ਵੀ ਤਾਰਾ ਚੰਦ ਸਨ of ਹਰੀ ਰਾਮ, ਗਲੀ ਨੰਬਰ 2, ਸ਼ਾਹਕੋਟ ਦਾ ਵਾ। ਅਤੇ ਉਹਦਾ ਜਿਹੜੀ ਸਿਵਲ ਹਸਪਤਾਲ ਤੋਂ ਅਸੀਂ ਬੋਡੀ ਕਲੈਕਟ ਕਰਕੇ ਮੋਰਚਰੀ 'ਚ ਰੱਖੀ ਜਾ ਰਹੀ ਆ। ਅਤੇ ਅੱਜ ਮਤਲਬ ਉਹਨਾਂ ਨੇ ਹਾਲੇ ਕਾਰਵਾਈ ਲਈ ਕੋਈ ਬਿਆਨ ਨਹੀਂ ਘਰਦਿਆਂ ਨੇ, ਵਾਰਸਾਂ ਨੇ ਲਿਖਾਇਆ। ਕੱਲ੍ਹ ਸੁਬਾਹ ਕਹਿੰਦੇ ਅਸੀਂ ਵੈਰੀਫਾਈ ਕਰਕੇ ਕਾਰਵਾਈ ਲਈ ਬਿਆਨ ਲਿਖਾ ਦਾਂਗੇ ਆਪ ਨੂੰ।
ਇਹ ਪਤਾ ਲੱਗਾ ਕੀ ਮਾਮਲਾ ਸੀ ਜੀ, ਕਿਉਂ?
ਹਜੇ ਕੋਈ ਪਤਾ ਨਹੀਂ ਲੱਗਾ ਇਹਦੇ ਬਾਰੇ ਵੀ ਕਿੱਦਾਂ ਹੋਇਆ, ਕੀ ਹੋਇਆ ਕੀ।